ਮਦਾਨ ਜੀ ਨਵੇਂ ਸਾਲ ਨੂੰ ਲੈ ਕੇ ਨਗਰ ਕੌਂਸਲ ਵੀ ਗਏ ਸੁਖਨੀ ਸਾਹਿਬ ਦੇ ਪਾਰਟ ਕਰਾਏ ਜਾ ਰਹੇ ਨੇ ਕੀ ਕਹਿਣਾ ਚਾਹੋਗੇ ਮੈਂ ਰੀਕੂ ਬਰੋਨ ਕਹਾ ਨਗਰ ਕੌਂਸਲ ਸਾਰੇ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਜ਼ਾਦਾ ਵਧਾਈ ਦਿੰਦਾ ਅੱਜ ਨਗਰ ਕੌਂਸਲ ਸਰੋਜਪੁਰ ਵਿਖੇ ਸਾਰੇ ਫਰੋਤਪੁਰ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਐਮਸੀ ਸਾਹਿਬਾਨ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਨਗਰ ਕੌਂਸਲ ਦੇ ਸਟਾਫ ਦੇ ਪਰਿਵਾਰਾਂ ਦੇ ਚੜ੍ਹਦੀ ਕਲਾ ਵਾਸਤੇ ਅਨ ਸੁਖਮੀ ਸਾਹਿਬ ਦਾ ਪਾਰਟ ਕਰਾਇਆ ਗਿਆ ਤੇ ਮੈਂ ਸਾਰੇ ਫਿਰੋਜ਼ਪੁਰ ਦੇ ਨਿਵਾਸੀਆਂ ਨੂੰ ਹੱਥ ਜੋੜ ਕੇ ਇਹ ਵੀ ਕਹਿੰਦਾ ਵੀ ਨਗਰ ਕੌਂਸਲ ਦਾ ਸਾਫ ਸਫਾਈ ਰੱਖਵੇ ਵਿੱਚ ਨਗਰ ਕੌਂਸਲ ਦਾ ਸਾਥ ਦੇ ਕਰੋ ਨਗਰ ਕੌਂਸਲ ਦਾ ਸਟਾਫ ਆਪਣੇ ਕੰਮ ਦੇ ਵਿੱਚ ਬਿਲਕੁਲ ਵੀ ਕੁਤਾਹੀ ਨਹੀਂ ਕਰਦਾ ਉਹ ਜੋ ਕਰ ਸਕਦਾ ਹੈ ਫਿਰੋਜ਼ਪੁਰ ਸ਼ਹਿਰ ਵਾਸਤੇ ਕਰਦਾ ਹੈ ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਫਿਰ ਅਪੀਲ ਕਰਦਾ ਵੀ ਹਰ ਸ਼ਹਿਰ ਨਿਵਾਸੀ ਆਪਣੀ ਜ਼ਿੰਮੇਵਾਰੀ ਸਮਝੇ ਤਾਂ ਕਿ ਆਪਾਂ ਜੜਾ ਆਪਣਾ ਸ਼ਹਿਰ ਉਹਨੂੰ ਸਾਫ਼ ਸੁਥਰਾ ਰੱਖ ਸਕੀਏ ਮੈਂ ਕੋਈ ਫਿਰ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਪ੍ਰਮਾਤਮਾ ਅਗੇ ਅਰਦਾਸ ਕਰਦਾ ਆ ਕਿ ਸਾਡੇ ਫਲਸਪੁਰ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਬਰਕਰਾਰ ਰਹੇ ਤੇ ਵਾਹਿਗੁਰੂ ਸਾਰੇ ਫਲਸਪੁਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਕੋਲ ਸਲਵਕੇ ਸੁਖਨੀ ਸਵ ਦੇ ਪਾੜ ਕਰਾਇਆ ਗਿਆ ਨਵੇਂ ਸਾਲ ਨੂੰ ਲੈ ਕੇ ਤੁਸੀਂ ਵੀ ਸਾਰਾ ਆਇਓ ਕੀ ਕਹਿਣਾ ਸੱਚੇ ਪਾਸ਼ਾ ਜੀ ਦਾ ਉਰਦਾਸਤ ਲੈ ਕੇ ਨਗਰ ਕੌਂਸਲ ਦੇ ਸਾਰੇ ਕੌਂਸਲ ਸਰਵਣ ਪ੍ਰਧਾਨ ਸਰਵਣ ਅਤੇ ਅੱਖਰ ਸਰਵਣ ਨੇ ਅੱਜ ਪਾਰਖਾਇਆ ਸੀ ਸੁਖਮੀ ਸਾਹਿਬ ਦਾ ਉਹਦੇ ਚ ਮੈਂ ਅਸਤ ਮਸਤ ਫੋਨ ਦੇ ਵਾਸਤੇ ਆਇਆ ਮੈਂ ਸੱਚੇ ਪਾਸ਼ਾ ਜੀ ਤੇਰਨਾ ਜੀ ਹੀ ਬੇਨਤੀ ਕਰਾਂਗਾ ਅਰਦਾਸ ਕਰਾਂਗਾ ਕਿ ਸੱਚੇ ਪਾਸ਼ਾ ਸਾਡੇ ਫਰੂਸਪੁਰ ਨੂੰ ਚਾਰ ਚੰਨ ਲਾਈ ਫਰੂਸਪੁਰ ਜਿਹੜਾ ਪੰਜਾਬ ਦੇ ਵਿੱਚ ਨੰਬਰ 1 ਬਣੂਗਾ ਸਰ ਸ਼ਹਿਰ ਭਾਸੇ ਨੂੰ ਨਵੇਂ ਸਾਲ ਨੂੰ ਲੈ ਕੇ ਕੀ ਮੱਸੀ ਦੇਣਾ ਚਾਹੋਗੇ ਨਵੇਂ ਸਾਲ ਦੀ ਮੈਂ ਦੱਸਣਾ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਸੋਨ ਨਵਾਂ ਸਾਲ ਸਭ ਦੇ ਵਾਸਤੇ ਦਿਨ ਦੁਗਨੇ ਰਾਤਾਂ ਚੌਗਨੀਆਂ ਹੁਣ ਉਹਨਾਂ ਦੇ ਵਾਸਤੇ ਫਿਰੋਜ਼ਪੁਰ ਦਾ ਆਉਣ ਵਾਲਾ ਸਮਾ ਜਿਹੜਾ ਆਉਣ ਵਾਲਾ ਪ੍ਰੋਗਰਾਮ ਵਨ ਆਫ ਦਾ ਬੈਸਟ ਹੋਏਗਾ ਕਿਉਂਕਿ 2027 ਦੇ ਵਿੱਚ ਇਹ ਮੈਂ ਨਹੀਂ ਕਹਿੰਦਾ ਪੰਜਾਬ ਦੇ ਲੋਕ ਕਹਿੰਦੇ ਨੇ ਕਾਂਗਰਸ ਨੇ ਆ ਜਾਣਾ ਹੈ ਜਿਹੜੇ ਕੰਮ ਇਹਨਾਂ ਤੋਂ ਨਹੀਂ ਹੋ ਪਏ ਉਹ ਕੰਮ ਪੂਰੇ ਕਰਾਉਂਗੇ ਜੋ ਫਿਰੋਜ਼ਪੁਰ ਤਰੱਕੀ ਦੀਆਂ ਜੀਆਂ ਤੇ ਸੀਗਾ ਉਹਦੇ ਵਿੱਚ ਅੱਜ ਮੈਂ ਦੇਖ ਰਿਹਾ ਕਿ ਇੱਥੇ ਜਿਹੜੇ ਪਾਰਕ ਆ ਉਹਦੇ ਚੈਲਸੀਆਂ ਬੰਦ ਹੋਈਆਂ ਹੋਈਆਂ ਨੇ ਸੀਵਰੇਜ ਸਿਸਟਮ ਦਾ ਪੱਠਾ ਬੈਠਾ ਹੋਇਆ ਸੜਕਾਂ ਦਾ ਪੱਠਾ ਬੈਠਾ ਹੋਇਆ ਉਹ ਸਾਰੀਆਂ ਚੀਜ਼ਾਂ ਦਾ ਜ਼ਾਇਦਾ ਲੈ ਕੇ ਫਿਰੋਜ਼ਪੁਰ ਨੂੰ ਨੰਬਰ 1 ਬਣਾਵਾਂਗੇ ਪੈਸੇ ਦੀ ਕੋਈ ਕਮੀ ਨਹੀਂ ਆਉਂਦਾਂਗੇ ਮੇਰਾ ਤੁਹਾਡਾ ਵਾਦਾ ਹੈ ਕਿਉਂਕਿ ਮੈਂ ਤੁਹਾਨੂੰ ਕਹਿ ਗਿਆ ਸੀ ਕਿ ਪੀਜੀਏ ਲੈ ਕੇ ਆਵਾਂਗੇ ਉਹਦੀ ਲੜਾਈ ਸਾਰੇ ਫਿਰੋਜ਼ਪੁਰ ਵਾਲਿਆਂ ਨੇ ਮਿਲ ਕੇ 2012 ਦੇ ਵਿੱਚ ਜੋ ਸੈਂਕਸ਼ਨ ਹੋਇਆ ਸੀ ਹੁਣ ਉਹ ਤਿਆਰ ਹੋ ਰਿਹਾ 500 ਕਰੋੜ ਦੇ ਨਾਲ ਉਹਨੇ ਮਾਰਸ ਦੇ ਵਿੱਚ ਸ਼ੁਰੂ ਹੋ ਜਾਣਾ ਹੈ ਪਹਿਲੀ ਵਾਰ ਹੈ ਕਿ ਹਿੰਦੁਸਤਾਨ ਸਰਕਾਰ ਤੋਂ 500 ਕਰੋੜ ਰੁਪਏ ਦਾ ਜਿਹੜਾ ਇੱਥੇ ਹਸਪਤਾਲ ਬਣ ਰਿਹਾ ਇਹ ਤੱਕ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਹੈ ਤੱਕ ਬਣਿਆ ਨਹੀਂ ਸੀ ਉਹਦੇ ਵਿੱਚ ਜਿਸੀ ਮੈਡੀਕਲ ਕਾਲਜ ਵੀ ਲੈ ਕੇ ਆਣਾ ਨਰਸਿੰਗ ਸਕੂਲ ਵੀ ਲੈ ਕੇ ਆਉਣਾ ਉਹਦੇ ਨਾਲ ਇਥੋਂ ਜਿਹੜੇ ਬੱਚੇ ਆ ਉਹਨਾਂ ਦਾ ਫਾਇਦਾ ਹੋਏਗਾ ਕੋਸ਼ਿਸ਼ ਕਰਾਂਗਾ ਸੱਚੇ ਬਾਸ਼ਾ ਤਾਕਤ ਬਖਸ਼ਣਗੇ ਉਹਦੇ 10 10% ਜਿੰਨੇ ਸੀਟਾਂ ਨੇ ਉਹ ਫਰੋਜ਼ਪੁਰ ਦੇ ਰਸਨੀਕਾਂ ਦੇ ਵਾਸਤੇ ਰੱਖਾਂਗੇ ਕਿਉਂਕਿ ਜਦੋਂ ਪਹਿਲਾਂ ਕੋਈ ਮਲਟੀਪਲ ਸਟ੍ਰਕਚਰ ਹੋ ਜਾਂਦਾ ਸੀ ਕੁਝ ਹੋ ਜਾਂਦਾ ਸੀ ਇਥੋਂ ਦੇ ਲੋਕ ਜਿਹੜੇ ਉਹਨੂੰ ਲੁਧਿਆਣਾ ਅੰਮ੍ਰਿਤਸਰ ਜਾਂ ਜਦਰੰਦਰ ਜਾਣਾ ਪੈਂਦਾ ਸੀ ਤੇ ਬੜਾ ਮੁਸ਼ਕਲ ਹੁੰਦਾ ਸੀ ਹੁਣ ਜਿਹੜਾ ਹੈਗਾ ਇਲਾਜ ਵੀ 10 ਰੁਪਏ ਦੇ ਵਿੱਚ ਹੋਏਗਾ ਇਹ ਨਾਲ ਨਾਲ ਇੱਕ ਅਸੀਂ ਯੂਨੀਵਰਸਿਟੀ ਲੈ ਕੇ ਆਈ ਸੀ ਉਹ ਯੂਨੀਵਰਸਿਟੀ ਵੀ ਜਿਹੜੀ ਹੈਗੀ ਹੈ ਇਹਨਾਂ ਤੋਂ ਚੱਲ ਨਹੀਂ ਰਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਥੇ ਵੱਡਾ ਹਸਪਤਾਲ ਆ ਜਾਏ ਜਿੱਥੇ ਯੂਨੀਵਰਸਿਟੀ ਆ ਜਾਏ ਉਹ ਜਿਹੜਾ ਸੂਬਾ ਉਹ ਹਮੇਸ਼ਾ ਤਰੱਕੀ ਕਰਦਾ ਹੈ ਉਹਦੇ ਨਾਲ ਨਾਲ ਇੱਕ ਯੂਐਨਓ ਦਾ ਐਗਰੀਮੈਂਟ ਹੈ ਜਿੱਥੇ ਵੱਡਾ ਹਸਪਤਾਲ ਹੋਵੇ ਵੱਡਾ ਗੁਰਦੁਆਰਾ ਸਾਹਿਬ ਹੋਵੇ ਉੱਥੇ ਤੁਹਾਡੇ ਤੇ ਬੰਬਾਰਡਮੈਂਟ ਨਹੀਂ ਹੋ ਸਕਦੀ ਜਿਵੇਂ ਪਹਿਲਾਂ 65 ਤੇ 71 ਚ ਕਰ ਜਾਂਦੇ ਸੀ ਪਿੱਛੇ ਜੇ ਵੀ ਤੁਸੀਂ ਦੇਖਿਆ ਹੋਇਆ ਇਹ ਬੜੀ ਵੱਡੀ ਗੱਲ ਹੈ ਇਸ ਸਾਰਾ ਕੁਝ ਫਰੋਸਪੁਰ ਦੇ ਲੋਕਾਂ ਦੀ ਦੇਣ ਹੈ ਅਸੀਂ ਪਾਰਟੀ ਵਾਈਟ ਉੱਪਰ ਉੱਠ ਕੇ ਫਰੋਸਪੁਰ ਤੋਂ ਕਿਲੇ ਚੱਲੀ